ਔਲਖ ਖੁਰਦ ਬਾਬਾ ਨੰਦਾ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਪਾਰਕਿੰਗ ਵਿੱਚ ਚੱਲੀ ਗੋਲੀ, ਦੋ ਜ਼ਖਮੀ। ਪੰਜਾਬ ਵਿੱਚ ਲਗਾਤਾਰ ਗੋਲੀਆਂ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਹਨ। ਹਰ ਰੋਜ਼ ਪੰਜਾਬ ਦਾ ਹਾਲ ਬਦ ਤੋਂ ਬੱਤਰ ਹੋਈ ਜਾ ਰਿਹਾ ਹੈ। ਇਸ ਸੰਬੰਧੀ ਅੱਜ ਔਲਖ ਖੁਰਦ ਵਿਖੇ ਬਾਬਾ ਨੰਦਾ ਜੀ ਦਾ ਮੇਲਾ ਚੱਲ ਰਿਹਾ ਹੈ। ਉੱਥੇ ਅੱਜ ਦੋ ਧੜਿਆਂ ਵਿੱਚ ਆਪਸੀ ਰੰਜਿਸ਼ ਤਹਿਤ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਗੁਰਵਿੰਦਰ ਸਿੰਘ ਪੁੱਤਰ ਲਖਵਿੰਦਰ ਸਿੰਘ ਵਾਸੀ ਰਾਜੂ ਬੇਲਾ, ਬਲਦੇਵ ਸਿੰਘ ਪੁੱਤਰ ਸਤਨਾਮ ਸਿੰਘ ਮੁੰਨਨ ਦੀ ਗੋਲੀ ਲੱਗਣ ਕਾਰਨ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਮੌਕੇ ਸੀਐਚਸੀ ਭਾਮ ਦੇ ਡਾਕਟਰ ਗੁਰਪਾਲ ਸਿੰਘ ਨੇ ਦੱਸਿਆ ਕਿ ਗੁਰਵਿੰਦਰ ਸਿੰਘ ਅਤੇ ਬਲਦੇਵ ਸਿੰਘ ਜ਼ਖਮੀ ਹਾਲਤ ਵਿੱਚ ਹਸਪਤਾਲ ਵਿੱਚ ਆਏ ਸਨ, ਜਿਨ੍ਹਾਂ ਨੂੰ ਫਸਟ ਐਡ ਦੇ ਕੇ ਬਟਾਲਾ ਰੈਫਰ ਕਰ ਦਿੱਤਾ ਗਿਆ। ਇਸ ਮੌਕੇ ਥਾਣਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਅਧੀਨ ਆਉਂਦੀ ਚੌਂਕੀ ਹਰਚੋਵਾਲ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਸਾਡੇ ਕੋਲ ਇੱਕ ਪੇਸ਼ੈਂਟ ਨਵੀ ਗੁਰਵਿੰਦਰ ਸਿੰਘ ਨਾਮ ਦਾ ਇੱਕ 26 ਸਾਲ age, son of Lakhwinder Singh, resident of Aulakh Kalan ਦੇ ਸੀਗੇ। ਇਹ ਸਾਡੇ ਕੋਲ ਸੀਐਚਸੀ ਭਾਮ ਤੋਂ ਰੈਫਰ ਹੋ ਕੇ ਆਏ ਸੀਗੇ ਤੇ ਇਹ ਜਿਹੜੇ ਗਨ ਸ਼ਾਟ ਦੀ ਹਿਸਟਰੀ ਸੀਗੀ ਤੇ ਇਹਨਾਂ ਨੂੰ ਫਰਦਰ ਰੈਫਰ ਕੀਤਾ to higher centre Guru Nanak Dev, suspected ਜਿਹੜੀ ਗਨ ਸ਼ਾਟ ਹੈਗੀ ਹੈ। ਇਹਨਾਂ ਦਾ ਇੱਕ ਜਿਹੜਾ ਇੱਕ ਸਿੰਗਲ ਪੇਸ਼ੈਂਟ ਸੀਗਾ ਜਿਹੜਾ alleged history of gun shot ਸੀਗੀ ਤੇ ਇਹ ਨਵੀ ਗੁਰਵਿੰਦਰ ਸਿੰਘ ਹੈਗਾ, 26 ਸਾਲ ਏਜ ਹੈਗੀ, ਰੈਜ਼ੀਡੈਂਟ ਆਫ ਔਲਖ ਕਲਾਂ ਹੈਗਾ। ਹਾਂਜੀ, ਹਾਲਾਤ ਫਿਲਹਾਲ ਤਾਂ ਕ੍ਰਿਟੀਕਲ ਹੀ ਸੀਗੀ ਜਦੋਂ ਮੈਂ ਉਹਨਾਂ ਨਾ।